ਜਿਵੇਂ ਹੁਣ ਦਿਨ ਚੱਲ ਰਹੇ ਨੇ, ਤੁਹਾਨੂੰ ਪਤਾ ਕਿਹੜੇ ਦਿਨ ਚੱਲ ਰਹੇ ਆ?
ਸ਼ਹੀਦੀ ਦਿਹਾੜੇ।
ਅੱਛਾ, ਕਿਹਨਾਂ ਦੀ ਸ਼ਹੀਦੀ ਹੋਈ ਸੀ ਬੱਚੇ?
ਚਾਰ ਸਾਹਿਬਜ਼ਾਦਿਆਂ ਦੇ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ ਨਹੀਂ ਤੁਹਾਨੂੰ? ਹਾਂਜੀ, ਦੱਸੋ ਫਿਰ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹੂੰ
ਵੱਡੇ ਸਾਹਿਬਜ਼ਾਦਿਆਂ ਨੂੰ ਚਮਕੌਰ ਦੇ ਵਿੱਚ ਅ, ਚਮਕੌਰ ਦੀ ਗਲੀ ਵਿੱਚ ਮਾਰ ਦਿੱਤਾ, ਛੋਟੇ ਸਾਹਿਬਜ਼ਾਦੇ।
ਬੱਚੇ, ਮਾਤਾ ਗੁਜਰੀ ਜੀ ਕੌਣ ਸਨ?
ਜੀ, ਸਾਹਿਬਜ਼ਾਦਿਆਂ ਦੇ ਦਾਦੀ ਜੀ।
ਕੀ ਬਾਤ ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਠੰਡ ਲੱਗਦੀ ਹੋ, ਰਜਾਈਆਂ 'ਚ ਘਰੇ ਜਾ ਕੇ ਬੈਠੋ ਤੇ ਤੁਸੀਂ ਇੱਥੇ ਫਿਰਦੇ ਹੋ?
ਨਹੀਂ ਨਹੀਂ ਜੀ, ਜਦ ਆਪਣੇ ਮਤਲਬ ਚਾਰ ਸਿੱਖ ਸ਼ਹੀਦ ਹੋ ਗਏ ਇੰਨੀ ਠੰਡ ਵਿੱਚ, ਠੰਡੇ ਬੁਰਜ ਵਿੱਚ, ਉਹ ਇਵੇਂ ਖੜੇ ਰਹੇ, ਅਸੀਂ ਉਹਨਾਂ ਦਾ ਲੰਗਰ ਨਹੀਂ ਚਲਾ ਸਕਦੇ।
ਹੈ? ਹਾਂ। ਤਾਂ ਨਿੱਕੀ ਬੱਚੀਆਂ ਸਾਡੇ ਨਾਲ ਮੌਜੂਦ ਨੇਗੀਆਂ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਅਨਾਹਤ।
ਇਨਾਇਤ, ਅ, ਤੁਸੀਂ ਇੱਥੇ ਲੰਗਰ ਦੇ ਵਿੱਚ ਕੀ ਕਰਨ ਆਏ ਹੋ?
ਸੇਵਾ ਕਰਾਉਣ।
ਕੀ ਬਾਤ ਹੈ। ਅ, ਬੱਚੇ, ਉਮਰ ਕਿੰਨੀ ਕੁ ਹੈ ਤੁਹਾਡੀ?
ਨੌ।
ਨੌ ਸਾਲ ਦੀ ਉਮਰ ਹੈ ਤੇ ਤੁਹਾਨੂੰ ਇਹਦੇ ਸੇਵਾ ਕਰਾਉਣ ਲਈ ਕਿਸੇ ਨੇ ਕਿਹਾ ਸੀ ਕਿ ਤੁਸੀਂ ਆਪ ਹੀ ਆ ਗਏ, ਤੁਹਾਡਾ ਮਨ?
ਆਪ ਆਏ ਆ।
ਅੱਛਾ, ਹੁਣ ਅ, ਜਿਵੇਂ ਹੁਣ ਦਿਨ ਚੱਲ ਰਹੇ ਨੇ, ਤੁਹਾਨੂੰ ਪਤਾ ਕਿਹੜੇ ਦਿਨ ਚੱਲ ਰਹੇ ਆ?
ਸ਼ਹੀਦੀ ਦਿਹਾੜੇ।
ਅੱਛਾ, ਕਿਹਨਾਂ ਦੀ ਸ਼ਹੀਦੀ ਹੋਈ ਸੀ ਬੱਚੇ?
ਚਾਰ ਸਾਹਿਬਜ਼ਾਦਿਆਂ ਦੇ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ ਨਹੀਂ ਤੁਹਾਨੂੰ? ਹਾਂਜੀ, ਦੱਸੋ ਫਿਰ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹੂੰ ਕੀ ਹੋਇਆ ਸੀ ਪੁੱਤ ਉਹਨਾਂ ਦੇ ਨਾਲ?
ਵੱਡੇ ਸਾਹਿਬਜ਼ਾਦਿਆਂ ਨੂੰ ਚਮਕੌਰ ਦੇ ਵਿੱਚ ਅ, ਚਮਕੌਰ ਦੀ ਗਲੀ ਵਿੱਚ ਮਾਰ ਦਿੱਤਾ, ਛੋਟੇ ਸਾਹਿਬਜ਼ਾਦਿਆਂ ਨੂੰ ਇੱਟਾਂ ਵਿੱਚ ਚਿਣਾ ਦਿੱਤਾ।
ਹੂੰ ਕਾਰਨ ਕੀ ਸੀਗਾ, ਕਿਉਂ ਉਹਨਾਂ ਨੂੰ ਚਿਣਾਇਆ ਗਿਆ ਸੀਗਾ?
ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਸਾਡਾ ਤੁਸੀਂ ਸਾਡਾ ਮੁਸਲਿਮ ਚੁਣ ਲਓ, ਨਹੀਂ ਤਾਂ ਅਸੀਂ ਤਾਂ ਹੈ ਨਾ ਤੁਹਾਨੂੰ ਮਾਰ ਦਾਂਗੇ, ਪਰ ਉਹਨਾਂ ਨੇ ਚੁਣਿਆ ਨਹੀਂ।
ਹੂੰ ਤੁਹਾਡੀ ਉਮਰ ਦੇ ਸੀਗੇ ਜਿਹੜੇ ਅਹ, ਛੋਟੇ ਸਾਹਿਬਜ਼ਾਦਿਆਂ ਤੋਂ ਇੱਕ ਵੱਡੇ ਸੀਗੇ, ਹਨਾ, ਜੋਰਾਵਰ ਸਿੰਘ ਜੀ?
ਹਾਂਜੀ।
ਤੇ ਇੰਨੀ ਛੋਟੀ ਉਮਰ ਦੇ ਵਿੱਚ ਕਿੰਨਾ ਹੌਸਲਾ ਉਹਨਾਂ ਦੇ ਵਿੱਚ ਆਇਆ। ਸੁਣੀਆਂ ਤੁਸੀਂ ਉਹਨਾਂ ਦੇ ਕੀ ਅ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਉਹਨਾਂ ਦੇ ਇਤਿਹਾਸ ਦਾ?
ਫਿਲਮ ਦੇਖ।
ਕੀ ਬਾਤ ਹੈ, ਇਹੋ ਜਿਹੀਆਂ ਫਿਲਮਾਂ ਜ਼ਰੂਰ ਬਣਨੀਆਂ ਚਾਹੀਦੀਆਂ, ਇਤਿਹਾਸਕ ਫਿਲਮਾਂ। ਆ ਨਿੱਕੇ ਨਿੱਕੇ ਬੱਚਿਆਂ ਨੂੰ ਉਹਨਾਂ ਤੋਂ ਹੀ ਪਤਾ ਲੱਗਿਆ ਹੈਗਾ। ਹੋਰ ਸਕੂਲ ਨਹੀਂ ਗਏ ਤੁਸੀਂ? ਛੁੱਟੀ ਹੈ ਤੁਹਾਨੂੰ ਕਿ?
ਛੁੱਟੀਆਂ ਹੋ ਰਹੀਆਂ।
ਅੱਛਾ, ਫਤਿਹਗੜ੍ਹ ਸਾਹਿਬ ਗਏ ਹੋ ਕਦੇ ਸਰਹੰਦ?
ਹਾਂਜੀ।
ਅੱਛਾ, ਕੀ ਵੇਖਿਆ ਉੱਥੇ ਜਾ ਕੇ?
ਉੱਥੇ ਪਹਿਲਾਂ ਮੱਥਾ ਟੇਕਿਆ, ਉਸ ਤੋਂ ਬਾਅਦ ਠੰਡੇ ਬੁਰਜ ਦੇਖਿਆ ਸੀਗਾ।
ਅੱਛਾ ਪੁੱਤ, ਅਸੀਂ ਕਿਹੜੀ ਕੌਮ ਨੂੰ ਬਿਲੋਂਗ ਕਰਦੇ ਆਂਗੇ?
ਸਿੱਖ।
ਕੀ ਬਾਤ ਹੈ। ਬੱਚੇ ਨੂੰ ਇੰਨਾ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਇਹ ਸਿੱਖ, ਇਹ ਸਿੰਘ ਪਿੱਛੇ ਲਾਉਣ ਲਈ ਸਾਨੂੰ ਕਿਵੇਂ ਅ, ਸੰਘਰਸ਼ ਕਰਨੇ ਪਏ ਸੀ। ਇਮੋਸ਼ਨਲ ਹੋ ਗਏ ਬੱਚੇ। ਹਾਂਜੀ, ਕਿਵੇਂ ਹੋ?
ਵਧੀਆ ਜੀ।
ਕੀ ਨਾਮ ਹੈ ਪੁੱਤ ਤੁਹਾਡਾ?
ਰਮਨ।
ਅੱਛਾ ਬੱਚੇ, ਮਾਤਾ ਗੁਜਰੀ ਜੀ ਕੌਣ ਸਨ?
ਜੀ, ਸਾਹਿਬਜ਼ਾਦਿਆਂ ਦੇ ਦਾਦੀ ਜੀ।
ਕੀ ਬਾਤ ਹੈ। ਤੁਹਾਨੂੰ ਅ, ਮਾਤਾ ਗੁਜਰੀ ਜੀ ਦਾ ਇੱਕ ਸ਼ਬਦ ਆ ਜਿਹੜਾ ਬਹੁਤ ਚੱਲਦਾ ਹੁੰਦਾ ਇਹਨਾਂ ਦਿਨਾਂ ਦੇ ਵਿੱਚ, ਯਾਦ ਆ ਉਹ ਜਿਹੜੇ ਛੋਟੇ ਸਾਹਿਬਜ਼ਾਦੇ ਆਪਣੀ ਅ, ਮਾਤਾ ਜੀ ਨੂੰ ਅ, ਗਾਉਂਦੇ ਹੁੰਦੇ ਨੇਗੇ?
guru gobind singh ji ਦੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ
ਯਾਦ ਨਹੀਂ ਜੀ ਹੁਣ।
ਸੁਣਿਆ ਨਹੀਂ ਤੁਸੀਂ, ਵੇਲਾ ਆ ਗਿਆ ਦਾਦੀ ਮਾਂ ਜੁਦਾਈ ਦਾ?
ਮਨੁੱਖਤਾ ਦੇ ਲਈ ਛੋਟੀ ਉਮਰ ਵਿੱਚ ਆਪਣੀਆਂ ਜਾਨਾਂ ਕੁਰਬਾਨ
ਹਾਂਜੀ।
ਹਾਂ, ਕਿਵੇਂ ਪਤਾ ਲੱਗਿਆ ਤੁਹਾਨੂੰ?
ਕਰ ਦਿੱਤੀਆਂ। ਸਾਹਿਬਜ਼ਾਦਿਆਂ ਦੇ ਇਸ ਬਲੀਦਾਨ ਦੇ ਸਨਮਾਨ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਹਰ ਸਾਲ ਛੱਬੀ ਦਸੰਬਰ ਨੂੰ
ਤੁਹਾਡੇ ਘਰ ਦੇ ਵਿੱਚ ਕਿਸੇ ਨੇ ਦੱਸਿਆ ਤੁਹਾਨੂੰ ਛੋਟੇ ਸਾਹਿਬਜ਼ਾਦਿਆਂ ਬਾਰੇ ਜਾਂ ਤੁਹਾਨੂੰ ਕਿਵੇਂ ਇਹਦਾ ਗਿਆਨ ਹੋਇਆ?
ਜੀ, ਮੂਵੀ ਦੇਖੀ ਸੀਗੀ।
ਵੀਰ ਬਾਲ ਦਿਵਸ ਮਨਾਉਣ ਦੀ ਸ਼ੁਰੂਆਤ ਕੀਤੀ
ਮੂਵੀ ਦੇਖ ਕੇ ਹੋਇਆ। ਕੀ ਬਾਤ ਹੈ।
ਸਾਡੇ ਗੁਰਦੁਆਰੇ 'ਚ ਦਿਖਾਉਂਦੇ ਨੇ।
ਅਤੇ ਇਸ ਮੌਕੇ ਤੇ ਆਉਣ ਵਾਲੇ ਛੱਬੀ ਦਸੰਬਰ
ਤੁਸੀਂ ਗੁਰਦੁਆਰੇ ਜਾਂਦੇ ਹੋ,
ਹਾਂਜੀ।
ਦੋ ਹਜ਼ਾਰ ਚੌਵੀ ਨੂੰ ਪ੍ਰਧਾਨ
ਪਾਠ ਕਰਦੇ ਹੋਗੇ?
ਹਾਂਜੀ, ਪਾਠ ਨਹੀਂ ਪਹਿਲਾਂ ਕਰਦੇ ਸੀਗੇ, ਹੁਣ ਨਹੀਂ
ਮੰਤਰੀ ਨਰਿੰਦਰ ਮੋਦੀ ਸੁਪੋਸ਼ਿਤ ਗ੍ਰਾਮ ਪੰਚਾਇਤ
ਕਿਉਂ ਹੁਣ ਕਿਉਂ ਨਹੀਂ ਕਰਦੇ?
ਜੀ।
ਅਭਿਆਨ ਦਾ ਆਰੰਭ ਕਰਨਗੇ।
ਹੁਣ ਛੋਟੇ ਬੱਚਿਆਂ ਨੂੰ ਗੁਟਕਾ ਨਹੀਂ ਜੀ ਦਿੰਦੇ ਉੱਥੇ।
ਰਾਸ਼ਟਰੀ ਬਾਲ ਪੁਰਸਕਾਰ ਪ੍ਰਾਪਤ ਬੱਚਿਆਂ ਨਾਲ
ਕੀ ਨਹੀਂ ਕਰਦੇ?
ਗੁਟਕਾ ਨਹੀਂ ਦਿੰਦੇ ਛੋਟੇ ਬੱਚਿਆਂ ਨੂੰ।
ਗੱਲਬਾਤ ਅਤੇ ਦੇਸ਼ ਭਰ ਦੇ ਬੱਚਿਆਂ ਨੂੰ ਸੰਬੋਧਨ
ਕਿਉਂ?
ਜੀ, ਦਿੰਦੇ ਨਹੀਂ ਹੁਣ ਉੱਥੇ।
ਕਰਨਗੇ। ਆਓ ਵੀਰਤਾ ਦੇ ਇਸ ਪੁਰਬ ਦੇ ਭਾਗੀਦਾਰ ਬਣੀਏ।
ਬੱਚਿਆਂ ਨੂੰ ਗੁਟਕਾ ਨਹੀਂ ਦਿੰਦੇ। ਹੋ ਸਕਦਾ ਕਿ ਬੱਚੇ ਨੂੰ ਉਸ ਚੀਜ਼ ਦਾ ਗਿਆਨ ਨਾ ਹੋਵੇ, ਬੱਚੇ ਤੋਂ ਕੋਈ ਗਲਤੀ ਹੋ ਜਾਂਦੀ, ਪਰ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈਗਾ ਬੱਚਿਆਂ ਨੂੰ ਵੀ ਹਾਂ ਕਿ ਇਹਨੂੰ ਕਿਵੇਂ ਤੁਸੀਂ ਕੈਰੀ ਕਰਨਾ, ਕਿਵੇਂ ਤੁਸੀਂ ਰਿਸਪੈਕਟ ਕਰਨੀ ਹੈ ਗੁਟਕਾ ਸਾਹਿਬ ਦੀ, ਹਨਾ, ਕਿਵੇਂ ਬਾਣੀ ਪੜ੍ਹਨੀ ਹੈ।
ਬਾਲ ਵੀਰਾਂ ਦੇ ਅਦਭੁਤ ਸਾਹਸ ਦੀਆਂ ਕਹਾਣੀਆਂ ਵੀ ਤੁਹਾਨੂੰ ਪ੍ਰਾਪਤ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਕੀਰਤਜੋਤ ਕੌਰ।
ਕੀਰਤ ਜੋਰ। ਅਹ, ਪੁੱਤ, ਇੱਥੇ ਕੀ ਕਰਨ ਆਏ ਹੋ ਤੁਸੀਂ?
ਸੇਵਾ ਕਰਨ ਆਏ ਸੀ।
ਕਿੱਥੋਂ ਆਏ ਹੋ?
ਨੂਰ ਇੱਥੇ ਤੋਂ ਹੀ ਆ, ਨੂਰ ਖੇੜਿਆਂ ਤੋਂ ਹੀ।
ਅੱਛਾ ਅੱਛਾ, ਤੁਹਾਡੇ ਘਰ ਦੇ ਨਹੀਂ ਆਏ ਨਾਲ?
ਆਏ ਨੇ।
ਅੱਛਾ ਅੱਛਾ, ਤੇ ਫਿਰ ਘਰਦਿਆਂ ਨੂੰ ਤੁਸੀਂ ਕੀ ਕਿਹਾ ਵੀ ਅਸੀਂ ਇੱਥੇ ਕੀ ਕਰਨ ਆਏ ਆਂਗੇ?
ਅਸੀਂ ਇੱਥੇ ਸੇਵਾ ਕਰਨ ਆਏ ਆ।
ਤੇ ਉਹ ਕਿੱਥੇ ਚਲੇ ਗਏ?
ਉਹ ਉੱਥੇ ਸੇਵਾ ਕਰਦੇ ਪਏ ਨੇ ਮੇਰੀ ਦਾਦੀ।
ਅੱਛਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਿਫਥ।
ਅੱਛਾ ਬੱਚੇ, ਤੁਹਾਡੇ ਦਾਦੀ ਨੇ, ਤੁਸੀਂ ਦਾਦੀ ਨਾਲ ਆਏ ਹੋ, ਤੇ ਛੋਟੇ ਸਾਹਿਬਜ਼ਾਦਿਆਂ ਦੇ ਵੀ ਦਾਦੀ ਸੀਗੇ, ਉਹਨਾਂ ਨੂੰ ਕਿਵੇਂ ਅਹ, ਕੀ ਹੋਇਆ ਸੀਗਾ, ਮਤਲਬ ਅਹ, ਕਿਹਨੇ ਕੌਣ ਲੈ ਕੇ ਗਿਆ ਸੀ ਉਹਨਾਂ ਨੂੰ ਜੇਲ੍ਹ ਦੇ ਵਿੱਚ? ਇਤਿਹਾਸ ਪਤਾ ਥੋੜਾ?
ਹਲੇ ਮੈਂ ਯਾਦ ਸੀਗਾ ਪਹਿਲਾਂ, ਹੁਣ ਭੁੱਲ ਗਏ ਥੋੜਾ ਥੋੜਾ।
ਅੱਛਾ, ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਸ਼ਹੀਦ ਕੀਤਾ ਗਿਆ ਸੀਗਾ?
ਮੇਰੇ ਹਿਸਾਬ ਜਿੰਨਾ ਕੁ ਮੈਨੂੰ ਯਾਦ ਹੈ, ਸ਼ਾਇਦ ਫਤਿਹਗੜ੍ਹ ਸਾਹਿਬ।
ਹੂੰ, ਸਰਹੰਦ, ਜੋ ਕਿ ਫਤਿਹਗੜ੍ਹ ਸਾਹਿਬ ਹਨਾ। ਤੁਸੀਂ ਗਏ ਹੋ ਉੱਥੇ ਕਦੇ?
ਹਾਂਜੀ, ਇਸ ਵਾਰ ਵੀ ਜਾਣਾ ਹੈ।
ਅੱਛਾ ਅੱਛਾ, ਮੈਨੂੰ ਇਹ ਦੱਸੋ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਸਭ ਤੋਂ ਛੋਟੇ ਸਾਹਿਬਜ਼ਾਦੇ ਕੌਣ ਸੀਗੇ ਉਹਨਾਂ ਦੇ ਵਿੱਚੋਂ?
ਅ, ਫਤਿਹ ਸਿੰਘ।
ਕਿਆ ਬਾਤ ਹੈ, ਠੀਕ ਹੈ। ਤੇ ਵੱਡੇ ਸਾਹਿਬਜ਼ਾਦੇ ਦੇ ਨਾਮ ਪਤਾ ਤੁਹਾਨੂੰ?
ਅ, ਅ, ਚਾਰ ਸਾਹਿਬਜ਼ਾਦੇ ਦੇ ਤਾਂ ਵੈਸੇ ਨਾਮ ਪਤਾ ਹੈ ਸਾਰਿਆਂ ਨੂੰ।
ਸਾਰੇ ਸੁਣਾ ਦਿਓ ਫਿਰ।
ਫਤਿਹ ਸਿੰਘ, ਸ਼੍ਰੀ
ਸਭ ਤੋਂ ਪਹਿਲਾਂ ਵੱਡੇ ਕਿਹੜੇ ਸੀ? ਹਾਂ,
ਬਾਬਾ ਦੀਪ ਬਾਬਾ ਦੀਪ ਸਿੰਘ,
ਦੀਪ ਸਿੰਘ ਨਹੀਂ ਪੁੱਤ।
ਅਜੀਤ ਸਿੰਘ, ਬ- ਬਾਬਾ ਜੁਝਾਰ ਸਿੰਘ,
ਹਾਂ ਹਾਂ
ਬਾਬਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਹਾਂ, ਪਤਾ ਇਹਨੂੰ ਸਾਰੇ ਆ, ਪਰ ਥੋੜੀ ਜਿਹੀ ਹੁੰਦਾ ਨਾ ਕਿ ਨਾਮ ਇੱਧਰ ਉੱਧਰ ਭੁੱਲ ਗਈ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਅੱਛਾ, ਛੁੱਟੀਆਂ ਹੋ ਗਈਆਂ ਸਕੂਲੋਂ ਹੈ?
ਹਾਂਜੀ।
ਅੱਛਾ, ਨਹੀਂ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਠੰਡ ਲੱਗਦੀ ਹੋ, ਰਜਾਈਆਂ 'ਚ ਘਰੇ ਜਾ ਕੇ ਬੈਠੋ ਤੇ ਤੁਸੀਂ ਇੱਥੇ ਫਿਰਦੇ ਹੋ?
ਨਹੀਂ ਨਹੀਂ ਜੀ, ਜਦ ਆਪਣੇ ਮਤਲਬ ਚਾਰ ਸਿੱਖ ਸ਼ਹੀਦ ਹੋ ਗਏ ਇੰਨੀ ਠੰਡ ਵਿੱਚ, ਠੰਡੇ ਬੁਰਜੇ ਵਿੱਚ ਉਹ ਇਵੇਂ ਖੜੇ ਰਹੇ, ਅਸੀਂ ਉਹਨਾਂ ਦਾ ਲੰਗਰ ਨਹੀਂ ਚਲਾ ਸਕਦੇ?
ਹੈ? ਹਾਂ, ਕੀ ਬਾਤ ਹੈ।
ਹਾਂਜੀ, ਇੱਥੇ ਸੇਵਾ ਕਰਵਾਉਣ ਆਏ ਸੀ ਅਸੀਂ।
ਕੀ ਕਿਵੇਂ ਲੱਗਦਾ ਜਦੋਂ ਸੇਵਾ ਕਰਦੇ ਹੋ ਇੱਥੇ ਆ ਕੇ?
ਸੇਵਾ ਕਰਕੇ ਵਧੀਆ ਵਾ।
ਹੂੰ, ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਹਾਂਜੀ। ਮੈਂ ਏਟਥ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਸੀਰਤ ਕੌਰ।
ਉਹ ਤਾਂ ਅੱਠਵੀਂ ਦੀ ਪੜ੍ਹਾਈ ਤਾਂ ਔਖੀ ਬਹੁਤ ਹੈਗੀ ਤੇ ਉਹ ਬੋਰਡ ਦੀ ਪੜ੍ਹਾਈ ਹੈ, ਤੇ ਘਰਦੇ ਕਹਿੰਦੇ ਨੇ ਕਿ ਬੇਟਾ ਪੜ੍ਹੋ ਜਾ ਕੇ।
ਹਾਂਜੀ। ਨਹੀਂ ਨਹੀਂ, ਅੱਗੇ ਇਹ ਚੀਜ਼ ਵੀ ਤਾਂ ਕੰਮ ਆਏਗਾ।
ਹਾਂ, ਇਤਿਹਾਸ ਪਤਾ ਹੋਣਾ ਬਹੁਤ ਜ਼ਰੂਰੀ ਹੈ।
ਜੀ, ਇਤਿਹਾਸ ਤੋਂ ਹੀ ਤਾਂ ਅੱਗੇ ਕੁਝ ਵਧੇਗਾ।
ਹਾਂ, ਅੱਛਾ, ਤੇ ਅੰਮ੍ਰਿਤ ਵੇਲੇ ਨਾ ਇੱਕ ਬਾਣੀ ਦਾ ਪਾਠ ਕੀਤਾ ਜਾਂਦਾ ਹੈ, ਜਪਜੀ ਸਾਹਿਬ।
ਹਾਂਜੀ।
ਤੁਹਾਨੂੰ ਪਤਾ ਉਹ ਕਿਹਨਾਂ ਨੇ ਲਿਖੀ ਸੀ?
ਉਹ ਇੱਕ ਓੰਕਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲਿਖੀ ਸੀ।
ਬਹੁਤ ਵਧੀਆ, ਬਹੁਤ ਚੰਗੀ ਗੱਲ। ਕਰਦੇ ਹੋ ਤੁਸੀਂ ਪਾਠ?
ਹਾਂਜੀ, ਸਾਡੇ ਮਤਲਬ ਸਕੂਲ ਧਾਰਮਿਕ ਚੀਜ਼ਾਂ ਨਾਲ ਜੋੜਦਾ ਹੈ, ਮਤਲਬ ਉੱਥੇ ਹਰ ਮਤਲਬ ਹਿੰਦੂ ਸਿੱਖ ਮਤਲਬ ਹਰ ਇੱਕ ਪਾਠ ਹੁੰਦਾ ਹੈ।
ਹੂੰ। ਹਾਂ, ਬਹੁਤ ਸੋਹਣੀ ਗੱਲ ਹੈ।
ਹਾਂਜੀ, ਮਤਲਬ ਸਾਰਾ ਕੁਛ ਉੱਥੇ ਸਾ- ਮਤਲਬ ਅਸੀਂ ਮਤਲਬ ਹੁਣ ਤਾਂ ਨਹੀਂ, ਮਤਲਬ ਪਹਿਲਾਂ ਰੂਟੀਨ 'ਚ ਅਸੀਂ ਪੰਜ ਪੌੜੀਆਂ ਕਰਦੇ ਸੀ।
ਅੱਛਾ, ਠੀਕ ਹੈ।
ਹਾਂਜੀ,
ਆਂਦੀਆਂ ਪੰਜ ਪੌੜੀਆਂ ਸੁਣਾਓ ਫਿਰ ਮੈਨੂੰ।
ਪੰਜ ਪੌੜੀਆਂ ਤਾਂ ਨਹੀਂ, ਕਿਉਂਕਿ ਹੁਣ ਥੋੜਾ ਸਕੂਲ ਦਾ ਇੰਪਰੂਵਮੈਂਟ ਹੋ ਗਿਆ ਹੈ, ਤਾਂ ਹੁਣ ਅਸੀਂ ਛੱਡਤੇ, ਮਗਰ ਇਵੇਂ ਇੱਕ ਪੌੜੀ ਤਾਂ ਸਾਨੂੰ ਕਰਵਾਉਂਦੇ ਨੇ।
ਹਾਂ, ਅੱਛਾ, ਡੇਲੀ ਕਰਾਉਂਦੇ।
ਹਾਂਜੀ, ਰੋਜ਼ ਦੀ ਪ੍ਰੇਅਰ ਹੁੰਦੀ ਹੈ।
ਠੀਕ ਹੈ, ਬਹੁਤ ਚੰਗੀ, ਬਹੁਤ ਸੋਹਣੀ ਗੱਲ ਹੈ, ਬਹੁਤ ਸੋਹਣੀ ਗੱਲ ਹੈ, ਯਾਦ ਰੱਖਿਆ ਕਰੋ।
ਹਾਂਜੀ। ਹਾਂਜੀ।
ਹਾਂਜੀ, ਮੁੰਡੇ ਥੋੜੇ ਜਿਹੇ ਭੱਜ ਜਾਂਦੇ।